ਕੱਲ ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਰੌਲਾ ਚੱਲ ਰਿਹਾ ਸੀ, ਜਿਹੜਾ ਤੁਸੀਂ ਸਭ ਨੇ ਦੇਖਿਆ ਹੋਣਾ ਹੈ ਕਿ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ। ਤੁਸੀਂ ਦੇਖਿਆ ਹੋਣਾ ਹੈ ਕਿ ਪੁਲਿਸ ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਨੂੰ, ਬੇਜ਼ਮੀਨਾਂ ਨੂੰ ਗ੍ਰਿਫਤਾਰ ਕਰ ਰਹੀ ਸੀ। ਕੁਝ ਲੋਕਾਂ ਨੂੰ ਇਸ ਮਸਲੇ ਬਾਰੇ ਨਹੀਂ ਪਤਾ ਸੀ ਤੇ ਜਿਹੜੀ ਜਿਹੜੀਆਂ ਵੀਡੀਓ ਚੱਲੀਆਂ ਉੱਤੇ ਕੁਝ ਲੋਕਾਂ ਦੇ ਕਮੈਂਟ ਅਜਿਹੇ ਸੀ ਜਿਹੜੇ ਸਵਾਲ ਖੜੇ ਕਰਦੇ ਸੀ ਉਸ ਜਥੇਬੰਦੀ ਤੇ ਜਿਹੜੀ ਇਹ ਲੜਾਈ ਲੜ ਰਹੀ ਸੀ। ਇਹ ਲੜਾਈ ਲੜ ਰਹੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਜਿਹਦਾ ਸੂਬਾ ਪ੍ਰਧਾਨ ਹੈ ਮੁਕੇਸ਼ ਮਲੌਦ, ਜਿਨ੍ਹਾਂ ਤੋਂ ਅਸੀਂ ਜਾਣਕਾਰੀ ਲਈ। ਜਿਹੜੇ ਲੋਕਾਂ ਦੇ ਸਵਾਲ ਸੀ ਉਹ ਵੀ ਉਹਨਾਂ ਨੂੰ ਕੀਤੇ ਕਿ ਤੁਹਾਡਾ ਮਾਮਲਾ ਕੀ ਹੈ। ਤਾਂ ਮਾਮਲਾ ਸੀ ਜੀਂਦ ਵਾਲੇ ਰਾਜੇ ਦੀ ਨੌ ਸੌ ਸਤਾਈ ਏਕੜ ਜਿਹੜੀ ਜ਼ਮੀਨ ਦੇ ਉੱਤੇ ਵੱਖ-ਵੱਖ ਲੋਕਾਂ ਦਾ ਕਬਜ਼ਾ ਹੈ, ਵੱਡੇ ਲੋਕਾਂ ਦਾ, ਉਹ ਜ਼ਮੀਨ ਤੇ ਬੇਜ਼ਮੀਨੇ ਮਜ਼ਦੂਰਾਂ, ਬੇਜ਼ਮੀਨੇ ਕਿਸਾਨਾਂ ਦਾ ਕਬਜ਼ਾ ਕਰਵਾਉਣਾ, ਉਹਨਾਂ ਨੂੰ ਉਹ ਜ਼ਮੀਨਾਂ ਦਿਵਾਉਣੀਆਂ। ਤਾਂ ਅਸੀਂ ਫਿਰ ਇੱਕ ਸਵਾਲ ਕਈ ਜਿਹੜੇ ਮਨ ਦੇ ਵਿੱਚ ਸੀ ਅਸੀਂ ਉਹਨਾਂ ਨੂੰ ਕਰਨੇ ਚਾਹੇ। ਉਹ ਰੂਪੋਸ਼ ਨੇ, ਸਾਹਮਣੇ ਨਹੀਂ ਆ ਸਕਦੇ ਕਿਉਂਕਿ ਕੱਲ ਦੀਆਂ ਗ੍ਰਿਫਤਾਰੀਆਂ ਉਹਨਾਂ ਦੇ ਬਹੁਤ ਲੋਕਾਂ ਦੀਆਂ ਪਈਆਂ, ਇਸ ਕਰਕੇ ਉਹਨਾਂ ਨੇ ਸਾਨੂੰ ਜਿਹੜੇ ਆ ਜਵਾਬ ਲਿਖਤੀ ਤੌਰ ਤੇ ਭੇਜੇ। ਤਾਂ ਉਹ ਸਵਾਲ ਤੇ ਉਹ ਜਵਾਬ ਤੁਹਾਨੂੰ ਦੱਸਦੇ। ਸਾਡੇ ਸਵਾਲ ਜਿਹੜੇ ਪਹਿਲਾਂ ਸਵਾਲਾਂ ਤੇ ਗੱਲ ਕਰ ਲਈ, ਫਿਰ ਇੱਕ ਇੱਕ ਸਵਾਲ ਦਾ ਜਵਾਬ ਤੁਹਾਨੂੰ ਦੱਸਾਂਗੇ। ਪਹਿਲਾਂ ਇਹ ਸਵਾਲ ਸੀ ਕਿ ਬੜੇ ਲੋਕਾਂ ਨੇ ਥੱਲੇ ਕਮੈਂਟ ਕੀਤੇ ਕਿ ਕੀ ਇਹ ਲੜਾਈ ਜੱਟਾਂ ਖਿਲਾਫ ਹੈ, ਕੀ ਇਹ ਜੱਟਾਂ ਦੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ। ਦੂਜਾ ਸਵਾਲ ਸੀ ਦੂਜਾ ਸੀ ਕਿ ਮਸਲਾ ਕੀ ਹੈ, ਪੂਰਾ ਮਸਲੇ ਬਾਰੇ ਜਾਣਕਾਰੀ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਚਰਚਾ ਕੀਤੀ ਹੈ। ਉਸ ਤੋਂ ਅੱਗੇ ਕਿ ਲੋਕਾਂ ਨੇ ਜ਼ਮੀਨਾਂ ਬਹੁਤ ਮਿਹਨਤ ਨਾਲ ਬਣਾਈਆਂ, ਉਹ ਜ਼ਮੀਨਾਂ ਆਪਣੀਆਂ ਕਿਉਂ ਦੇਣ, ਚਾਹੇ ਉਹ ਕੋਈ ਵੀ ਲੋਕ ਹੈ। ਫਿਰ ਕੀ ਇਹ ਜਥੇਬੰਦੀ ਲੋਕਾਂ ਨੂੰ ਪਾੜ ਕੇ, ਜੱਟਾਂ ਤੇ ਮਜ਼ਦੂਰਾਂ ਨੂੰ ਪਾੜ ਕੇ ਭਾਜਪਾ ਦੇ ਏਜੰਡੇ ਤੇ ਕੰਮ ਕਰ ਰਹੀ ਹੈ, ਜਿਹੜੀ ਹੈ ਉਹ ਦਲਿਤਾਂ ਨੂੰ ਗੁੰਮਰਾਹ ਕਰ ਰਹੀ ਹੈ। ਫਿਰ ਇੱਕ ਇਹ ਸਵਾਲ ਸੀ ਕਿ ਜਿਹੜੇ ਫਿਰ ਦਲਿਤਾਂ ਦੇ ਐਮਐਲਏ ਨੇ, ਐਸਸੀ ਐਮਐਲਏ ਨੇ, ਉਹ ਫਿਰ ਇਹ ਕਿਉਂ ਨਹੀਂ ਬੋਲਦੇ? ਉਹਨਾਂ ਦੇ ਉਹ ਜੇ ਅਸਲੀ ਮੁੱਦਾ ਤਾਂ ਫਿਰ ਉਹ ਆਵਾਜ਼ ਉਠਾ ਸਕਦੇ ਆ। ਤਾਂ ਹੁਣ ਇਹ ਸਾਰੇ ਸਵਾਲ ਇੱਕ ਇੱਕ ਸਵਾਲ ਕਰਕੇ ਆਪਾਂ ਗੱਲ ਕਰਾਂਗੇ ਕਿ ਮਸਲਾ ਕੀ ਹੈ। ਮਸਲਾ ਹੈ ਜ਼ਮੀਨ ਪ੍ਰਾਪਤੀ ਦਾ, ਮਤਲਬ ਜਿਹੜੀ ਸਾਢੇ ਸਤਾਰਾਂ ਏਕੜ ਜਿਹੜੀ ਹੈ ਜ਼ਮੀਨ ਲੈਂਡ ਸੀਲਿੰਗ ਐਕਟ ਤਹਿਤ ਇਹ ਤੋਂ ਵੱਧ ਕੋਈ ਵਿਅਕਤੀ ਰੱਖ ਨਹੀਂ ਸਕਦਾ। ਤਾਂ ਉਸ ਤੇ ਸਭ ਤੋਂ ਪਹਿਲਾ ਸਵਾਲ ਅਸੀਂ ਜਿਹੜਾ ਕੀਤਾ ਕਿ ਕੀ ਇਹ ਲੜਾਈ ਜੱਟਾਂ ਖਿਲਾਫ ਹੈ, ਕੀ ਮਜ਼ਦੂਰਾਂ ਨੂੰ ਭਰਮਾ ਕੇ ਉਹਨਾਂ ਨੂੰ ਉਲਝਾ ਕੇ ਜੱਟਾਂ ਖਿਲਾਫ ਭੜਕਾਇਆ ਜਾ ਰਿਹਾ ਕਿ ਉਹਨਾਂ ਦੀ ਜ਼ਮੀਨਾਂ ਖੋਹ ਲਓ। ਤਾਂ ਇਸ ਤੇ ਉਹਨਾਂ ਦਾ ਜਵਾਬ ਕੀ ਸੀ ਉਹ ਸੁਣੋ। ਉਹਨਾਂ ਦਾ ਜਵਾਬ ਇਹ ਸੀ ਕਿ ਜਿਹੜੀ ਲੜਾਈ ਹੈ ਉਹ ਕਿਸੇ ਵੀ ਇੱਕ ਤਬਕੇ ਖਿਲਾਫ ਨਹੀਂ ਹੈ, ਕਿਤੇ ਵੀ ਜੱਟਾਂ ਖਿਲਾਫ ਨਹੀਂ ਹੈ। ਇਹ ਲੜਾਈ ਉਸ ਕਾਨੂੰਨ ਨੂੰ ਲਾਗੂ ਕਰਾਉਣ ਲਈ ਹੈ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਹੈ। ਕਾਨੂੰਨ ਹੈ ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ ਕੋਈ ਵੀ ਵਿਅਕਤੀ ਸਾਢੇ ਸਤਾਰਾਂ ਕਿੱਲੇ ਤੋਂ ਜ਼ਿਆਦਾ ਜ਼ਮੀਨ ਨਹੀਂ ਰੱਖ ਸਕਦਾ। ਪੰਜਾਬ ਦੇ ਉਹਨਾਂ ਕਿਹਾ ਕਿ ਪਚਾਨਵੇਂ ਪਰਸੈਂਟ ਜੱਟ ਕਹਿ ਲਓ, ਕਿਸਾਨ ਕਹਿ ਲਓ, ਉਹਨਾਂ ਕੋਲ ਵੀ ਜਿਹੜੀ ਹੈ ਸਾਢੇ ਸਤਾਰਾਂ ਏਕੜ ਤੋਂ ਘੱਟ ਜ਼ਮੀਨ ਹੈ। ਤਾਂ ਉਹਨਾਂ ਨੇ ਕਿਹਾ ਕਿ ਸਾਡੀ ਲੜਾਈ ਬੇਜ਼ਮੀਨੇ ਕਿਸਾਨਾਂ ਦੀ, ਬੇਜ਼ਮੀਨੇ ਜੱਟ ਕਹਿ ਲਓ ਜਾਂ ਕਿਸੇ ਹੋਰ ਜਾਤ ਦੇ ਵੀ ਜਿਹੜੇ ਕਿਸਾਨ ਹੈ ਉਹਨਾਂ ਲਈ, ਬੇਜ਼ਮੀਨੇ ਮਜ਼ਦੂਰਾਂ ਲਈ ਹੈ। ਸੋ ਇਸੇ ਲਈ ਇਹ ਲੜਾਈ ਲੜੀ ਜਾ ਰਹੀ ਹੈ ਕਿ ਜਿਹਦੇ ਕੋਲ ਵੀ ਸਾਢੇ ਸਤਾਰਾਂ ਏਕੜ ਤੋਂ ਜ਼ਿਆਦਾ ਜ਼ਮੀਨ ਆ, ਉਹਦੀ ਜ਼ਮੀਨ ਬਾਕੀਆਂ ਦੇ ਵਿੱਚ ਵੰਡੀ ਜਾ ਸਕੇ, ਬਾਕੀਆਂ ਦੀ ਉਹਦੀ ਗੱਲ ਹੋ ਸਕੇ। ਤਾਂ ਸਭ ਤੋਂ ਪਹਿਲਾਂ ਜਿਹੜੀ ਲੜਾਈ ਚੱਲ ਰਹੀ ਆ ਉਹ ਉਹਨਾਂ ਰਿਆਸਤਾਂ ਤੇ ਚੱਲ ਰਹੀ ਹੈ ਜਿਨ੍ਹਾਂ ਦੀ ਜ਼ਮੀਨ ਹਾਲੇ ਤੱਕ ਸਰਕਾਰਾਂ ਨੇ ਸਹੀ ਰੂਪ 'ਚ ਵੰਡੀ ਨਹੀਂ, ਰਿਆਸਤਾਂ ਖਤਮ ਹੋ ਚੁੱਕੀਆਂ, ਤੇ ਉਹਨਾਂ ਦੇ ਉੱਤੇ ਉਹਨਾਂ ਲੋਕਾਂ ਦਾ ਅਧਿਕਾਰ ਦੇਣਾ ਜਿਨ੍ਹਾਂ ਕੋਲ ਜ਼ਮੀਨ ਦਾ ਓਰਾ ਵੀ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਕਿ ਇਹ ਵੀ ਗੱਲ ਨਹੀਂ ਹੈ ਕਿ ਸਾਰੀ ਜ਼ਮੀਨ ਹੀ ਜਿਹੜੀ ਆ ਦਲਿਤਾਂ ਨੂੰ, ਜਿਹੜੇ ਦਲਿਤ ਅਮੀਰ ਹੈ, ਜਿਨ੍ਹਾਂ ਕੋਲੇ ਕਈ ਕਈ ਕਿੱਲੇ, ਯਾਨੀ ਕਿ ਕਹਿ ਲਈਏ ਪੰਜਾਹ ਕਿੱਲੇ, ਸੌ ਕਿੱਲੇ, ਕੋਈ ਅਫਸਰ ਹੈ, ਕੋਈ ਪੋਲੀਟੀਸ਼ੀਅਨ ਹੈ, ਕੋਈ ਮੰਤਰੀ ਹੈ, ਕੋਈ ਕਿਸੇ ਤਰੀਕੇ ਨਾਲ ਵੀ ਹੈ, ਜਿਹਦੇ ਕੋਲੇ ਉਹਦੇ ਕੋਲੇ ਵੀ ਸਾਢੇ ਸਤਾਰਾਂ ਏਕੜ ਤੋਂ ਜ਼ਮੀਨ ਜ਼ਿਆਦਾ ਹੈ, ਤਾਂ ਉਹਦੇ ਤੇ ਵੀ ਇਹ ਜਿਹੜੀ ਜਥੇਬੰਦੀ ਆ ਉਹ ਕੰਮ ਕਰ ਰਹੀ ਹੈ ਕਿ ਉਹਦੀ ਵੀ ਜ਼ਮੀਨ ਵਾਪਸ ਲੈ ਕੇ ਬਰਾਬਰ ਸਾਰੇ ਲੋਕਾਂ ਦੇ ਵਿੱਚ ਦਿੱਤੀ ਜਾ ਸਕੇ। ਫਿਰ ਇੱਥੇ ਇੱਕ ਮਸਲਾ ਹੋਰ ਹੈ, ਇਹਦੇ ਨਾਲ ਹੀ ਜਿਹੜੀ ਸੰਵਿਧਾਨ ਕਾਨੂੰਨ ਕਹਿੰਦਾ ਹੈ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ ਉਹਦਾ ਤੀਜਾ ਹਿੱਸਾ ਮਜ਼ਦੂਰ ਪਰਿਵਾਰਾਂ ਨੂੰ, ਦਲਿਤ ਪਰਿਵਾਰਾਂ ਨੂੰ ਦੇਣਾ ਜ਼ਰੂਰੀ ਹੈ ਤਾਂ ਕਿ ਉਹ ਆਪਣੀ ਖੇਤੀ ਕਰ ਸਕਣ, ਆਪਣਾ ਗੁਜ਼ਾਰਾ ਕਰ ਸਕਣ। ਪਰ ਸਾਡੇ ਪਿੰਡਾਂ 'ਚ ਅਕਸਰ ਹੀ ਕੀ ਕੀ ਹੁੰਦਾ ਹੈ ਕਿ ਜ਼ਮੀਨ ਜ਼ਰੂਰ ਦਲਿਤ ਦੇ ਨਾਂ ਅਲਾਟ ਹੋ ਜਾਂਦੀ ਹੈ, ਪਰ ਪਿੱਛੇ ਉਹਦੇ ਫਿਰ ਜ਼ਮੀਂਦਾਰ ਖੜਾ ਹੁੰਦਾ। ਜਿਵੇਂ ਸਰਪੰਚੀ ਦੇ ਮੌਕੇ ਹੁੰਦਾ ਹੈ ਕਿ ਸਰਪੰਚ ਜ਼ਰੂਰ ਅਕਸਰ ਪਿੰਡਾਂ 'ਚ ਇਹ ਸੁਣਦੇ ਆ ਕਿ ਕੋਈ ਮਜ਼ਦੂਰ ਪਰਿਵਾਰ ਦਾ ਕੋਈ ਦਲਿਤ ਬਣ ਜਾਂਦਾ, ਪਰ ਸਰਪੰਚੀ ਕਰਦਾ ਕੋਈ ਵੱਡਾ ਬੰਦਾ ਹੀ ਹੁੰਦਾ, ਪਿੰਡ ਦਾ ਕੋਈ ਚੌਧਰੀ ਹੁੰਦਾ। ਤਾਂ ਉਸੇ ਤਰੀਕੇ ਇਹ ਵੀ ਜ਼ਮੀਨ ਜਿਹੜੀ ਹੈ ਉਹ ਦਲਿਤ ਮਜ਼ਦੂਰਾਂ ਨੂੰ ਬਰਾਬਰ ਮਿਲ ਸਕੇ, ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਜਿਹੜੀ ਹੈ ਉਹ ਮਿਲ ਸਕੇ। ਤਾਂ ਉਹਨਾਂ ਦਾ ਇੱਥੇ ਇਹ ਗੱਲ ਕਹਿਣਾ ਹੈ ਕਿ ਇਹ ਲੜਾਈ ਨੂੰ ਬਿਲਕੁਲ ਇਹ ਨਾ ਸਮਝਿਆ ਜਾਵੇ ਕਿ ਇਹ ਕਿਸੇ ਇੱਕ ਜਾਤ ਦੇ ਖਿਲਾਫ ਹੈ, ਕੋਈ ਜੱਟਾਂ ਦੇ ਖਿਲਾਫ ਹੈ। ਇਹ ਤਾਂ ਹਰ ਇੱਕ ਉਹ ਬੰਦੇ ਦੀ ਲੜਾਈ ਹੈ ਜਿਹੜਾ ਵੀ ਮਿਹਨਤਕਸ਼ ਹੈ ਤੇ ਜਿਹਦੇ ਕੋਲੇ ਜ਼ਮੀਨ ਦੀ ਥੋੜ ਹੈ, ਜਿਹਦੇ ਕੋਲੇ ਜ਼ਮੀਨ ਨਹੀਂ ਹੈ, ਤਾਂ ਉਹਦੀ ਇਹ ਲੜਾਈ ਹੈ, ਇਸ ਕਰਕੇ ਅਸੀਂ ਲੜ ਰਹੇ ਹਾਂ। ਫਿਰ ਸਾਡਾ ਸਵਾਲ ਇਹ ਸੀ ਕਿ ਜਿਹੜੇ ਲੋਕਾਂ ਨੇ ਮਿਹਨਤ ਨਾਲ ਜ਼ਮੀਨਾਂ ਬਣਾਈਆਂ, ਦਿਨ ਰਾਤ ਇੱਕ ਕੀਤਾ, ਉਹ ਲੋਕ ਆਪਣੀਆਂ ਜ਼ਮੀਨਾਂ ਕਿਉਂ ਛੱਡਣ, ਉਹ ਕਿਉਂ ਦੇਣ? ਤਾਂ ਉਹਨਾਂ ਦਾ ਇੱਥੇ ਇੱਕ ਜਵਾਬ ਜਿਹੜਾ ਸੀ ਉਹ ਵੀ ਤੁਹਾਨੂੰ ਦੱਸਦੇ ਆਂ। ਉਹ ਕਹਿੰਦੇ ਕਿ ਕੀ ਛੋਟਾ ਕਿਸਾਨ ਮਿਹਨਤ ਨਹੀਂ ਕਰਦਾ? ਇੱਕ ਪੰਜ ਕਿੱਲੇ ਵਾਲਾ ਕਿਸਾਨ ਹੈ, ਇੱਕ ਚਾਰ ਕਿੱਲੇ ਵਾਲਾ ਕਿਸਾਨ ਹੈ, ਉਹ ਕੀ ਉਹ ਘੱਟ ਮਿਹਨਤ ਕਰਦਾ? ਉਹ ਸਾਰਾ ਦਿਨ ਮਿਹਨਤ ਕਰਦਾ, ਫਿਰ ਵੀ ਉਹਦੀ ਜ਼ਮੀਨ ਵੱਧਦੀ ਨਹੀਂ, ਘਟਦੀ ਜਾਂਦੀ ਹੈ, ਉਹ ਅੱਜ ਦੇ ਸਮੇਂ ਜ਼ਮੀਨ ਖਰੀਦ ਨਹੀਂ ਸਕਦਾ। ਤਾਂ ਇਹਦਾ ਮਤਲਬ ਉਹ ਇਹਨਾਂ ਦੇ ਇਹ ਗੱਲ ਹੈ ਕਿ ਜ਼ਮੀਨਾਂ ਮਿਹਨਤ ਨਾਲ ਹੀ ਜੇਕਰ ਬਣਾਈਆਂ ਸਾਰਿਆਂ ਨੇ, ਤਾਂ ਫਿਰ ਬਿਲ ਗੇਟਸ ਦੀ ਮਿਹਨਤ ਕਿਹੜਾ ਘੱਟ ਹੈ, ਜਿਹਦੇ ਕੋਲੇ ਲੱਖਾਂ ਏਕੜ ਜ਼ਮੀਨ ਹੈ। ਫਿਰ ਤਿੰਨ ਕਾਨੂੰਨਾਂ ਰਾਹੀਂ ਅੰਬਾਨੀ ਅਡਾਨੀ ਵੀ ਆਪਣੇ ਮਿਹਨਤ ਦੇ ਪੈਸੇ ਨਹੀਂ ਇਨਵੈਸਟ ਕਰ ਰਹੇ ਸੀ ਇੱਥੇ, ਤੇ ਸਾਰੀ ਪੰਜਾਬ ਦੀ ਜ਼ਮੀਨ ਖਰੀਦਣ ਨੂੰ ਫਿਰਦੇ ਸੀ, ਤਾਂ ਫਿਰ ਉਹਨਾਂ ਦੀ ਮਿਹਨਤ ਕਿਹੜਾ ਘੱਟ ਸੀਗੀ? ਸੋ ਜ਼ਮੀਨਾਂ ਮਿਹਨਤ ਨਾਲ ਨਹੀਂ, ਜਿਹੜਾ ਪੈਸਾ ਬੰਦਾ ਲੋੜ ਤੋਂ ਜ਼ਿਆਦਾ ਕਮਾਉਂਦਾ ਹੈ, ਤਾਂ ਉਹਦੇ ਤੇ ਉਹਨਾਂ ਦਾ ਇਹ ਤਰਕ ਦਿੱਤਾ ਕਿ ਗੁਰਬਾਣੀ ਵੀ ਇੱਥੇ ਗੱਲ ਕਹਿੰਦੀ ਹੈ ਕਿ ਪਾਪਾਂ ਤੋਂ ਬਿਨਾਂ ਪੈਸਾ ਇਕੱਠਾ ਨਹੀਂ ਹੁੰਦਾ ਤੇ ਮਰਿਆਂ ਦੇ ਨਾਲ ਹੀ ਜਾਂਦਾ ਨਹੀਂ। ਮਤਲਬ ਜਿਹੜਾ ਵੀ ਪੈਸਾ ਹੈ, ਜਿੰਨਾ ਵੀ ਪੈਸਾ ਜੇ ਕੋਈ ਲੋੜ ਤੋਂ ਵੱਧ ਬੰਦਾ ਇਕੱਠਾ ਕਰਦਾ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੀ ਲੁੱਟ ਹੁੰਦੀ ਹੈ। ਤਾਂ ਜਿੰਨੀਆਂ ਵੀ ਇਹ ਚੀਜ਼ਾਂ ਇਹ ਉਹਨਾਂ ਨੇ ਇੱਥੇ ਇੱਕ ਜਵਾਬ ਦਿੱਤਾ। ਫਿਰ ਉਹਨਾਂ ਦਾ ਇਹ ਕਹਿਣਾ ਹੈ ਕਿ ਸੱਤਰ ਪਰਸੈਂਟ ਤੋਂ ਜਿਹੜੀ ਕਿਸਾਨੀ ਹੈ, ਸੱਤਰ ਪਰਸੈਂਟ ਤੋਂ ਜ਼ਿਆਦਾ ਜਿਹੜੀ ਲਗਭਗ ਕਿਸਾਨੀ ਹੈ ਉਹ ਪੰਜ ਏਕੜ ਤੋਂ ਘੱਟ ਹੈ, ਤੇ ਪੰਜ ਏਕੜ ਤੋਂ ਘੱਟ ਕਿਸਾਨੀ ਨੇ ਜੇ ਟਿਊਬਵੈੱਲ ਵੀ ਆਪਣੇ ਖੇਤ 'ਚ ਲਵਾਉਣਾ ਹੈ ਤਾਂ ਉਹ ਕਰਜ਼ਾ ਚੱਕਣਾ ਪੈਂਦਾ। ਘਰ 'ਚ ਕਿਸੇ ਪਰਿਵਾਰ ਦਾ ਕੋਈ ਜੀਅ ਬਿਮਾਰ ਹੋ ਜਾਵੇ ਤਾਂ ਵੀ ਕਰਜ਼ਾ ਚੱਕਣਾ ਪੈਂਦਾ। ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਭੋਗ ਹੋਵੇ ਤਾਂ ਵੀ ਉਹਨੂੰ ਕਰਜ਼ਾ ਚੱਕਣਾ ਪੈਂਦਾ। ਸੋ ਜੇ ਉਹ ਕੋਈ ਮਿਹਨਤ ਦੇ ਵਿੱਚ ਕਮੀ ਨਹੀਂ ਛੱਡਦਾ। ਸੋ ਇਹ ਜਿਹੜੀ ਗੱਲ ਹੈ ਕਿ ਜ਼ਮੀਨਾਂ ਮਿਹਨਤ ਨਾਲ ਬਣਾਈਆਂ, ਜਿਨ੍ਹਾਂ ਕੋਲੇ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਕਿੱਲਾ ਜ਼ਮੀਨ ਹੈ, ਵੱਡੇ ਵੱਡੇ ਸਰਦਾਰਾਂ ਕੋਲੇ, ਉਹਨਾਂ ਨੇ ਜਿਹੜੀ ਮਿਹਨਤ ਨਾਲ ਜ਼ਮੀਨਾਂ ਬਣਾਈਆਂ ਉਹਦੇ ਤੇ ਉਹਨਾਂ ਦਾ ਸਵਾਲ ਹੈ ਕਿ ਉਹਨਾਂ ਨੇ ਕਿਹੜੀ ਮਿਹਨਤ ਕੀਤੀ ਹੈ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਕਈ ਲੋਕਾਂ ਨੇ ਕਿਸ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਲਈਆਂ। ਤਾਂ ਇੱਥੇ ਬੰਦਾ ਸਿੰਘ ਬਹਾਦਰ ਦਾ ਉਹ ਕਨਸੈਪਟ ਲਾਗੂ ਕਰਨਾ ਹੈ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਜ਼ਮੀਨ ਹਲਵਾਕ ਦੀ, ਜ਼ਮੀਨ ਉਹਦੀ ਜਿਹੜਾ ਮਿਹਨਤ ਕਰਦਾ। ਪਰ ਇੱਥੇ ਜਿਹੜੇ ਬੰਦੇ ਹੁਣ ਇੱਥੇ ਜਿਹੜੀ ਰਾਜੇ ਦੀ ਜ਼ਮੀਨ ਹੈ, ਜਿਹੜੇ ਬੰਦਿਆਂ ਦਾ ਉਹਦੇ ਤੇ ਕਬਜ਼ਾ ਹੈ, ਉਹ ਤਾਂ ਸਾਲਾਂ ਬੱਧੀ ਉਹ ਕਹਿੰਦੇ ਇੱਥੇ ਆਉਂਦੇ ਨਹੀਂ, ਉਹ ਤਾਂ ਠੇਕਾ ਲੈ ਜਾਂਦੇ ਆ, ਕੰਮ ਕੋਈ ਬੰਦੇ ਹੋਰ ਕਰਦੇ ਆ। ਤਾਂ ਜਿਵੇਂ ਬੰਦਾ ਸਿੰਘ ਬਹਾਦਰ ਦਾ ਕਨਸੈਪਟ ਸੀ ਉਸ ਵੇਲੇ ਦਾ ਕਿ ਜ਼ਮੀਨ ਹਲਵਾਕ ਦੀ, ਤਾਂ ਉਵੇਂ ਹੀ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਕਹਿੰਦੀ ਹੈ ਕਿ ਅੱਜ ਦੀ ਜਿਹੜੀ ਲੋੜ ਆ ਉਹ ਜ਼ਮੀਨ ਹੈ ਲੋੜਵੰਦ ਨੂੰ, ਜਿਹਨੂੰ ਲੋੜ ਆ ਉਹਨੂੰ ਜ਼ਮੀਨ ਮਿਲੇ। ਤੇ ਨਾਲ ਹੀ ਉਹਨਾਂ ਨੇ ਇਹ ਤਰਕ ਦਿੱਤਾ ਕਿ ਇਹ ਮਸਲਾ ਕਿਉਂ ਪੈਦਾ ਹੋਇਆ ਸੀ, ਇਹ ਵੀ ਸਵਾਲ ਉਠਾਇਆ ਕਿ ਮਸਲਾ ਕਿਉਂ ਪੈਦਾ ਹੋਇਆ, ਇੰਨੀ ਇਸ ਤਰੀਕੇ ਦੀਆਂ ਗੱਲਾਂ ਦੀ ਲੋੜ ਕਿਉਂ ਆਈ। ਤਾਂ ਉਹਨਾਂ ਨੇ ਕਿਹਾ ਕਿ ਹਰੇ ਇਨਕਲਾਬ ਆਉਣ ਤੋਂ ਬਾਅਦ, ਜਦੋਂ ਹਰਾ ਇਨਕਲਾਬ ਆਇਆ ਸਾਡੇ, ਉਸ ਤੋਂ ਬਾਅਦ ਜਿਹੜਾ ਲੋਕਾਂ ਲਈ ਜਿਹੜਾ ਰੁਜ਼ਗਾਰ ਹੈ ਉਹ ਖਤਮ ਹੋ ਗਿਆ। ਪਿੰਡ ਦੇ ਮਜ਼ਦੂਰਾਂ ਲਈ ਜਿਹੜਾ ਕੰਮ ਹੈ ਉਹ ਬਹੁਤ ਘਟ ਗਿਆ। ਖੇਤੀ 'ਚ ਮਸ਼ੀਨੀਕਰਨ ਦਾ ਯੁੱਗ ਆ ਗਿਆ। ਖੇਤੀ 'ਚ ਮਸ਼ੀਨੀਕਰਨ ਹੋਣ ਨਾਲ ਹੁਣ ਝੋਨਾ ਤੱਕ ਵੀ ਸਰਕਾਰ ਸਿੱਧੀ ਬਿਜਾਈ ਕਹਿ ਦਿੰਦੀ ਹੈ। ਉਸ ਤੋਂ ਅੱਗੇ ਜੇਕਰ ਝੋਨਾ ਲਗਾਉਣਾ ਮਸ਼ੀਨਾਂ ਆ ਜਾਂਦੀਆਂ, ਫਿਰ ਉਸ ਤੋਂ ਅੱਗੇ ਸਪਰੇਅ ਕਰਨ ਵਾਲੀਆਂ ਵੀ ਮਸ਼ੀਨਾਂ ਆਈਆਂ। ਹਰ ਇੱਕ ਤਰੀਕੇ ਨਾਲ ਜਿੰਨੇ ਜਿੰਨੇ ਖੇਤੀ ਦੇ ਵਿੱਚ ਕੰਮ ਹੁੰਦੇ ਸੀ ਉਹ ਸਾਰਾ ਕੁਝ ਮਸ਼ੀਨਾਂ ਨਾਲ ਹੋਣ ਲੱਗ ਗਿਆ, ਜਿਹਦੇ ਨਾਲ ਬੇਰੁਜ਼ਗਾਰੀ ਵਧੀ, ਰੁਜ਼ਗਾਰ ਘਟਿਆ। ਫਿਰ ਪੰਜਾਬ ਦੇ ਵਿੱਚ ਸਾਡੇ ਦੇ ਵਿੱਚ ਰੁਜ਼ਗਾਰ ਜਿਹੜੇ ਉਦਯੋਗ ਨਹੀਂ ਹੈ, ਜਿੰਨੇ ਕੁ ਉਦਯੋਗ ਆ ਉਹ ਵੀ ਜਿਹੜੇ ਚਲੇ ਜਾ ਰਹੇ ਆ। ਸੋ ਜਿਹੜੇ ਕੰਮ ਕਰਨ ਦੀਆਂ ਤਿੰਨ ਜਗ੍ਹਾ ਦੇ ਉੱਤੇ ਵਿਅਕਤੀ ਕੰਮ ਕਰ ਸਕਦਾ, ਜ਼ਮੀਨ, ਉਦਯੋਗ ਤੇ ਸੇਵਾਵਾਂ ਦੇ ਵਿੱਚ। ਪਰ ਇੱਥੇ ਜਿਹੜੇ ਪਿੰਡਾਂ ਦੇ ਮਜ਼ਦੂਰ ਹੈ, ਜਿਹੜੇ ਅਨਪੜ੍ਹ ਹੈ, ਜਿਹੜੇ ਘੱਟ ਪੜ੍ਹੇ ਲਿਖੇ ਹੈ, ਉਹ ਸੇਵਾਵਾਂ ਦੇ ਖੇਤਰ 'ਚ ਜਾ ਨਹੀਂ ਸਕਦੇ, ਉਦਯੋਗ ਸਾਡੇ ਹੈ ਨਹੀਂ। ਸੋ ਉਹਨਾਂ ਨੇ ਫਿਰ ਕੰਮ ਕਿੱਥੇ ਕਰਨਾ? ਕੰਮ ਜ਼ਮੀਨਾਂ ਤੇ। ਤੇ ਇਸੇ ਲਈ ਇਹ ਸਾਡੀ ਲੜਾਈ ਹੈ ਕਿ ਉਹਨਾਂ ਨੂੰ ਵੀ ਉਹਨਾਂ ਦੇ ਬਣਦੀ ਹੱਕ ਦੀ ਜ਼ਮੀਨ ਮਿਲੇ। ਫਿਰ ਸਾਡਾ ਇਹ ਸਵਾਲ ਸੀ ਕਿ ਕੀ ਤੁਸੀਂ ਭਾਜਪਾ ਦਾ ਏਜੰਡਾ ਤਾਂ ਨਹੀਂ ਲਾਗੂ ਕਰ ਰਹੇ ਲੋਕਾਂ ਨੂੰ ਪਾੜਨ ਲਈ, ਲੋਕਾਂ 'ਚ ਜਿਹੜੀ ਹੈ ਵਿਤਕਰਾ ਪਾਉਣ ਲਈ ਕਿ ਇੱਕ ਪਾਸੇ ਇੱਕ ਜ਼ਿਮੀਂਦਾਰਾਂ ਨੂੰ, ਇੱਕ ਪਾਸੇ ਮਜ਼ਦੂਰਾਂ ਨੂੰ ਖੜੇ ਕਰ ਰਹੇ ਆ। ਤਾਂ ਉੱਥੇ ਉਹਨਾਂ ਦਾ ਜਵਾਬ ਸੀ ਕਿ ਆਰਐਸਐਸ ਕਦੇ ਵੀ ਦਲਿਤਾਂ ਦੀ ਮੁਕਤੀ ਨਹੀਂ ਚਾਹੁੰਦੀ, ਉਹ ਚਾਰ ਵਰਨਾਂ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਤੇ ਉਸੇ ਤਹਿਤ ਉਹ ਆਪਣਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ। ਫਿਰ ਜਿਹੜੇ ਚਾ ਜਿਹੜੀ ਆਰਐਸਐਸ ਦੀ ਆਈਡੀਓਲੋਜੀ ਹੈ ਉਹ ਚਾਰ ਵਰਨਾਂ ਦੀ ਹੈ। ਜਿਹੜੀ ਚਾਰ ਵਰਨਾਂ ਦੀ ਆਈਡੀਓਲੋਜੀ, ਜਿਹੜਾ ਦਲਿਤ ਹੈ ਉਹਨੂੰ ਸ਼ੂਦਰ ਕਿਹਾ ਜਾਂਦਾ ਤੇ ਸ਼ੂਦਰ ਨੂੰ ਨਾ ਤਾਂ ਸਿੱਖਿਆ ਦਾ ਅਧਿਕਾਰ ਮਿਲਣਾ ਚਾਹੀਦਾ, ਨਾ ਜਾਇਦਾਦ ਦਾ ਤੇ ਨਾ ਹਥਿਆਰ ਦਾ। ਸੋ ਅਸੀਂ ਤਿੰਨੇ ਚੀਜ਼ਾਂ ਹੀ ਚਾਹੁੰਦੇ ਹਾਂ ਕਿ ਸਿੱਖਿਆ ਦਾ ਅਧਿਕਾਰ ਵੀ ਮਿਲੇ ਉਹਨਾਂ ਨੂੰ, ਆਪਣੀ ਜਾਇਦਾਦ ਵੀ ਮਿਲੇ ਤੇ ਉਹ ਆਪਣੀ ਲੜਾਈ ਲਈ ਹਥਿਆਰ ਵੀ ਚੱਕਣ। ਹਥਿਆਰ ਦਾ ਮਤਲਬ ਇਹ ਨਹੀਂ ਕਿ ਕੋਈ ਗੋਲੀਆਂ ਬੰਦੂਕਾਂ, ਆਪਦੇ ਲੜਨ ਦੇ ਢੰਗਾਂ ਲਈ ਆਪਦੇ ਮੈਦਾਨ ਦੇ ਵਿੱਚ ਨਿਤਰਨ। ਸੋ ਇਹ ਸਾਰੀ ਚੀਜ਼ ਤਾਂ ਆਰਐਸਐਸ ਦੇ ਖਿਲਾਫ ਹੈ। ਜਦੋਂ ਇਹ ਆਰਐਸਐਸ ਜਾਂ ਬੀਜੇਪੀ ਦੇ ਖਿਲਾਫ ਹੈ, ਫਿਰ ਆਰਐਸਐਸ ਤੇ ਬੀਜੇਪੀ ਦਾ ਏਜੰਡਾ ਕਿਵੇਂ ਲਾਗੂ ਹੋਇਆ? ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜਿਹੜੀ, ਉਹ ਛੋਟੇ ਕਿਸਾਨਾਂ ਤੇ ਦਲਿਤਾਂ 'ਚ ਏਕਤਾ ਚਾਹੁੰਦੀ ਹੈ। ਉਹਦਾ ਮਕਸਦ ਹੈ ਕਿ ਜਿਹੜੇ ਵੀ ਛੋਟੇ ਕਿਸਾਨ ਹੈ, ਬੇਜ਼ਮੀਨੇ ਕਿਸਾਨ ਹੈ, ਅੱਜ ਪੰਜਾਬ ਦੇ ਵਿੱਚ ਤੁਸੀਂ ਪਿੰਡਾਂ ਚਲੇ ਜਾਓ, ਕਈ ਘਰ ਤੁਹਾਨੂੰ ਬੇਜ਼ਮੀਨੇ ਮਿਲਣਗੇ। ਸੋ ਇਹਨਾਂ ਦਾ ਇਹ ਮਾਡਲ ਹੈ ਕਿ ਰਲ ਕੇ ਖੇਤੀ ਕਰਨ, ਜਿਹੜੀਆਂ ਜ਼ਮੀਨਾਂ ਵੱਡੇ ਪੱਧਰ ਦੇ ਉੱਤੇ ਵੱਡੇ ਲੋਕਾਂ ਕੋਲ ਆ, ਸਾਢੇ ਸਤਾਰਾਂ ਏਕੜ ਵਾਲੀ ਪਾਲਿਸੀ ਲਾਗੂ ਹੋ ਕੇ ਵੰਡੀਆਂ ਜਾਣ ਤਾਂ ਕਿ ਸਾਰਿਆਂ ਨੂੰ ਆਪਣੀ ਖੇਤੀ ਕਰਨ ਦਾ ਮੌਕਾ ਮਿਲੇ, ਸਾਰੇ ਇਕੱਠੇ ਹੋ ਕੇ ਜਿਹੜੀ ਖੇਤੀ ਕਰਨ। ਉਹਨਾਂ ਦੇ ਇਹ ਵੀ ਕਹਿਣਾ ਕਿ ਅਸੀਂ ਕਈ ਪਿੰਡਾਂ 'ਚ ਇਹ ਮਾਡਲ ਲਾਗੂ ਵੀ ਕੀਤਾ ਤੇ ਜਿੱਥੇ ਇਹ ਮਾਡਲ ਅਸੀਂ ਲਾਗੂ ਕੀਤਾ ਉੱਥੇ ਫਸਲ ਦੀ ਪੈਦਾਵਾਰ ਜਿਹੜੀ ਹੈ ਉਹ ਸਾਂਝੀ ਖੇਤੀ ਵਿੱਚ ਬਹੁਤ ਬੰਪਰ ਹੋਈ ਹੈ, ਵੱਡੇ ਪੱਧਰ ਤੇ ਹੋਈ ਹੈ। ਸੋ ਉਹਨਾਂ ਨੇ ਕਿਹਾ ਕਿ ਭਾਜਪਾ ਜਿਹੜੀ ਗੱਲ ਚਾਹੁੰਦੀ ਹੈ ਉਹਦੇ ਤੋਂ ਬਿਲਕੁਲ ਉਲਟ ਸਾਡੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਛੋਟੇ ਕਿਸਾਨ ਤੇ ਮਜ਼ਦੂਰ, ਜਿਨ੍ਹਾਂ ਦਾ ਨੌ ਮਾਸ ਦਾ ਰਿਸ਼ਤਾ ਮੰਨਿਆ ਜਾਂਦਾ, ਉਹ ਲੜ ਕੇ ਆਪਣੇ ਹੱਕਾਂ ਆਪਣੇ ਹੱਕਾਂ ਲਈ ਲੜਨ। ਅਸੀਂ ਲੜਾਈ ਦਲਿਤਾਂ ਦੀ ਨਹੀਂ ਲੜ ਰਹੇ, ਅਸੀਂ ਲੜਾਈ ਲੜ ਰਹੇ ਹਾਂ ਬੇਜ਼ਮੀਨਿਆਂ ਦੀ, ਧੱਕੇ ਲਗਾਤਾਰ ਜਿਹੜੇ ਦਲੇ ਜਾ ਰਹੇ ਆ। ਦਲਿਤ ਵੀ ਉਹੀ ਹੁੰਦਾ ਜਿਹੜਾ ਸਦੀਆਂ ਤੋਂ ਜਿਹਨੂੰ ਦਲਿਆ ਜਾ ਰਿਹਾ, ਪੀਸਿਆ ਜਾ ਰਿਹਾ। ਸੋ ਉਹ ਚੀਜ਼ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਜ਼ਮੀਨਾਂ ਨਹੀਂ ਮਿਲੀਆਂ ਸੀ ਤਾਂ ਉਦੋਂ ਜਿਹੜੀ ਵਰਨ ਵਿਵਸਥਾ ਸੀ ਉਹ ਜਿਹੜੇ ਜ਼ਿਮੀਂਦਾਰ ਹੈ, ਜੱਟ ਹੈ, ਉਹਨਾਂ ਨੂੰ ਵੀ ਸ਼ੂਦਰ ਦੀ ਕੈਟਾਗਰੀ ਦੇ ਵਿੱਚ ਰੱਖਦੀ ਸੀ। ਸੋ ਇਹ ਚੀਜ਼ ਹੈ ਕਿ ਸਾਡੀ ਇਹ ਚੀਜ਼ ਉਹਨਾਂ ਦੇ ਬਿਲਕੁਲ ਉਲਟ ਹੈ। ਫਿਰ ਸਾਡਾ ਸਵਾਲ ਸੀ ਕਿ ਜੇ ਦਲਿਤਾਂ ਦੀ ਲੜਾਈ ਜਿਹੜੇ ਚੌਂਤੀ ਐਮਐਲਏ ਹੈ ਜੋ ਚੁਣ ਕੇ ਭੇਜੇ ਹੈ ਉਹ ਲੜ ਸਕਦੇ ਆ, ਤੁਹਾਨੂੰ ਕੀ ਲੋੜ ਹੈ? ਤਾਂ ਇੱਥੇ ਉਹਨਾਂ ਦਾ ਜਵਾਬ ਸੀ ਕਿ ਅੱਜ ਤੱਕ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਦਲਿਤਾਂ ਨਾਲ ਧੱਕਾ ਹੋਇਆ, ਚੌਂਤੀਆਂ ਦੇ ਵਿੱਚੋਂ ਇੱਕ ਵੀ ਐਮਐਲਏ ਬੋਲਿਆ ਹੋਵੇ? ਜ਼ਮੀਨਾਂ ਦੀ ਗੱਲ ਤਾਂ ਛੱਡੋ, ਜਿੱਥੇ ਮਜ਼ਦੂਰਾਂ ਤੇ ਗੋਲੀਆਂ ਚੱਲ ਜਾਂਦੀਆਂ, ਮਜ਼ਦੂਰਾਂ ਦੇ ਘਰ ਸਾੜ ਦਿੱਤੇ ਜਾਂਦੇ ਆ, ਉੱਥੇ ਕਦੇ ਕੋਈ ਐਮਐਲਏ ਪਹੁੰਚਿਆ? ਕਦੇ ਉਹਨੇ ਕੋਈ ਇਹਨਾਂ ਦੀ ਗੱਲ ਕੀਤੀ ਹੈ? ਸੋ ਉਹਨਾਂ ਨੇ ਇਹ ਗੱਲ ਨੂੰ ਨਕਾਰਿਆ ਕਿ ਇਹ ਵੀ ਉਸੇ ਕੈਟਾਗਰੀ ਦੇ ਵਿੱਚ ਆਉਂਦੇ ਨੇ, ਜਦੋਂ ਇਹ ਚੁਣੇ ਜਾਂਦੇ ਨੇ ਫਿਰ ਇਹ ਇਹਨਾਂ ਲੋਕਾਂ ਦੇ ਨਹੀਂ ਰਹਿੰਦੇ, ਫਿਰ ਇਹ ਉਹਨਾਂ ਹੀ ਕਾਰਪੋਰੇਟ ਦੇ, ਉਹਨਾਂ ਹੀ ਵੱਡੇ ਲੋਕਾਂ ਦੇ ਜਿਹੜੇ ਆ ਉਹ ਸੰਦ ਬਣ ਜਾਂਦੇ ਆ ਤੇ ਉਧਰਲੇ ਪਾਸੇ ਨੂੰ ਇਹ ਤੁਰ ਪੈਂਦੇ ਆ। ਤਾਂ ਇਹ ਸਾਡੇ ਸਵਾਲ ਸੀ, ਇਹ ਉਹਨਾਂ ਦੇ ਜਵਾਬ ਸੀ। ਤੁਸੀਂ ਇਹਨਾਂ ਜਵਾਬਾਂ ਤੋਂ ਕਿੰਨੇ ਕੁ ਸੰਤੁਸ਼ਟ ਹੋ ਜਾਂ ਕਿੰਨੇ ਕੁ ਉਲਟ ਹੋ? ਤਾਂ ਇੱਕ ਸਵਾਲ ਸਾਡਾ ਹੋਰ ਸੀ, ਉਹ ਸਵਾਲ ਇਹ ਸੀ ਕਿ ਤੁਸੀਂ ਲੜਾਈ ਕਹਿ ਰਹੇ ਹੋ ਕਿ ਸਾਡੀ ਕਿਸਾਨਾਂ ਦੀ ਵੀ ਲੜ ਰਹੇ ਹਾਂ ਅਸੀਂ, ਮਜ਼ਦੂਰਾਂ ਦੀ ਵੀ ਲੜ ਰਹੇ ਹਾਂ, ਪਰ ਕੀ ਤੁਸੀਂ ਕਦੇ ਕਿਸਾਨੀ ਅੰਦੋਲਨ ਦੀ ਹਮਾਇਤ ਕੀਤੀ ਹੈ ਜਦੋਂ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ ਬੈਠੇ ਸੀ? ਤਾਂ ਉਹਨਾਂ ਦਾ ਕਹਿਣਾ ਹੈ ਕਿ ਹਾਂ, ਅਸੀਂ ਜ਼ਮੀਨਾਂ ਦੀ ਲੜਾਈ ਦੇ ਵਿੱਚ ਡਟ ਕੇ ਸਾਥ ਦਿੱਤਾ, ਅਸੀਂ ਹਰ ਮੋਰਚੇ ਤੇ ਪਹੁੰਚੇ ਹਾਂ। ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਅਸੀਂ ਮਹੀਨਿਆਂ ਬੱਧੀ ਰਹੇ ਹਾਂ, ਸਾਡੇ ਵੱਡੇ ਪੱਧਰ ਦੇ ਉੱਤੇ ਸਾਡੀਆਂ ਟੀਮਾਂ ਉੱਥੇ ਰਹੀਆਂ, ਸਾਡੇ ਆਗੂ ਉੱਥੇ ਰਹੇ ਆ, ਸਾਡੇ ਲੋਕ ਉੱਥੇ ਰਹੇ ਆ। ਸੋ ਅਸੀਂ ਉਹ ਲੜਾਈ ਆਪਣੀ ਲੜਾਈ ਮੰਨ ਕੇ ਲੜੀ ਹੈ ਤੇ ਉਹ ਲੜਾਈ ਵਾਕਿਆ ਹੀ ਸਾਡੀ ਲੜਾਈ ਸੀ। ਜਿਹੜੇ ਉਹ ਤਿੰਨ ਬਿੱਲ ਸੀ, ਉਹਦਾ ਸਭ ਤੋਂ ਵੱਧ ਪ੍ਰਭਾਵ ਬੇਜ਼ਮੀਨੇ ਮਜ਼ਦੂਰਾਂ ਤੇ ਹੀ ਪੈਣਾ ਸੀ, ਬੇਜ਼ਮੀਨੇ ਕਿਸਾਨਾਂ ਤੇ ਪੈਣਾ ਸੀ। ਸਹੀ, ਸੋ ਉਹ ਲੜਾਈ ਵੀ ਸਾਡੀ ਲੜਾਈ ਸੀ। ਅਜਿਹੀ ਕੋਈ ਵੀ ਲੜਾਈ ਅੱਗੇ ਆਉਂਦੀ ਹੈ ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਧ ਚੜ੍ਹ ਕੇ ਉਸ ਲੜਾਈ ਦੇ ਵਿੱਚ ਹਿੱਸਾ ਲਵੇਗੀ। ਹੁਣ ਸੁਣਿਆ ਤੁਸੀਂ ਉਹਨਾਂ ਦਾ ਇਹ ਜਵਾਬ, ਜਵਾਬ ਤੋਂ ਕੀ ਤੁਸੀਂ ਸੰਤੁਸ਼ਟ ਹੋ? ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਅਸੀਂ ਜਿਹੜੇ ਸਵਾਲ ਕੀਤੇ ਸੀ ਉਹ ਤੁਹਾਡੇ ਸਾਹਮਣੇ ਆ, ਤੇ ਜੇਕਰ ਕੋਈ ਤੁਹਾਡਾ ਹੋਰ ਵੀ ਸਵਾਲ ਹੈ ਤਾਂ ਅਗਲੀ ਮੁਲਾਕਾਤ ਵਿੱਚ ਅਸੀਂ ਉਹਨਾਂ ਨੂੰ ਜਰੂਰ ਕਰਾਂਗੇ।